ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਤੇ ਆਪਾਂ ਲੱਗੇ ਆ ਪਰੌਂਠੇ ਬਣਾਉਣ। ਅੱਜ ਛੁੱਟੀ ਸੀ, ਬੱਚੇ ਘਰ ਸੀਗੇ ਤਾਂ ਅੱਜ ਸਾਰੇ ਜਣੇ ਘਰ ਸੀ। ਅੱਜ ਮੈਂ ਕਿਹਾ ਪਰੌਂਠੇ ਬਣਾਵਾਂਗੇ। ਇੱਧਰ ਆ ਲੌਕੀ ਆ, ਲੌਕੀ ਆਪਾਂ ਕੱਦੂਕਸ਼ ਕਰ ਲਈ, ਆਪਾਂ ਲੌਕੀ ਦੇ ਪਰੌਂਠੇ ਬਣਾਵਾਂਗੇ। ਆ ਵਿੱਚ ਅਜਵਾਇਣ ਪਾਵਾਂਗੇ। ਕਾਲੀ ਮਿਰਚ, ਇਹ ਲਾਲ ਮਿਰਚ ਆ, ਆ ਥੋੜੀ ਜਿਹੀ ਸੁੱਕੀ ਮੇਥੀ ਆ। ਤੇ ਨਮਕ। ਆ ਗਰਮ ਮਸਾਲਾ। ਬਸ ਥੋੜੀ ਜਿਹੀ ਹਲਦੀ ਪਾ ਲਾਂਗੇ। ਇਹ ਥੋੜਾ ਜਿਹਾ ਜੀਰਾ। ਵਿੱਚ ਆਪਾਂ ਲੌਕੀ ਆਪਾਂ ਆਟੇ 'ਚ ਹੀ ਗੁੰਨਾਂਗੇ ਲੌਕੀ ਨੂੰ।
ਬੰਦ ਕਰ ਲਾ। ਲਓ ਜੀ, ਆਪਣਾ ਆਟਾ ਗੁੱਝ ਕੇ ਤਿਆਰ ਹੋ ਗਿਆ ਆ। ਇਹਦੇ ਵਿੱਚ ਤੁਸੀਂ ਪਿਆਜ਼ ਵੀ ਪਾ ਸਕਦੇ, ਮੈਨੂੰ ਪਿਆਜ਼ ਪਾਉਣ ਦਾ ਚੇਤਾ ਭੁੱਲ ਗਿਆ। ਤੇ ਆਪਾਂ ਹੁਣ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਤਵਾ ਧੋ ਲਿਆ ਆਪਾਂ ਤੇ ਆਪਾਂ ਰੱਖਤਾ ਗੈਸ ਚਲਾ ਕੇ। ਹੁਣ ਆਪਾਂ ਬਣਾਉਣੇ ਆ ਪਰੌਂਠੇ। ਦੇਸੀ ਘੇ ਲਾਵਾਂਗੇ, ਦੇਸੀ ਘੇ ਤੇ ਬਣਾਵਾਂਗੇ ਪਰੌਂਠੇ। ਮੱਖੀਆਂ ਬਹੁਤ ਆ ਉੱਤੇ ਬੈਠੇ ਆ।
ਛੁੱਟੀ ਵਾਲੇ ਦਿਨ ਬੱਚੇ ਕਹਿ ਦਿੰਦੇ, ਮੰਮੀ ਕੋਈ ਨਾ ਕੁਛ ਬਣਾਓ ਅੱਜ। ਉੱਧਰ ਵੈਸੇ ਵੀ ਬੱਚੇ ਮੇਰੇ ਆਪ ਹੀ ਬਣਾ ਲੈਂਦੇ ਜੇ ਕੁਛ ਜੀ ਕਰੇ ਖਾਣ ਨੂੰ ਉਹਨਾਂ ਦਾ। ਮੈਨੂੰ ਘੱਟੇ ਕਹਿੰਦੇ ਹੁੰਦੇ, ਆਪ ਹੀ ਬਣਾ ਕੇ ਖਾ ਲੈਂਦੇ ਆ। ਲੋਕੀ ਦੇ ਪਰੌਂਠੇ ਵੀ ਬਹੁਤ ਸਵਾਦ ਬਣਦੇ, ਬਹੁਤ ਟੇਸਟੀ ਬਣਦੇ ਆ। ਗਰਮੀ ਵੀ ਬਹੁਤ ਜ਼ਿਆਦਾ ਹੋਈ ਆ। ਮੀਂਹ ਪੈਂਦਾ ਆ, ਉਦੋਂ ਠੰਡਾ ਹੁੰਦਾ ਆ, ਬਾਅਦ 'ਚ ਫੇਰ ਉੱਦਾਂ ਹੀ ਗਰਮੀ ਹੋ ਜਾਂਦੀ ਆ। ਗਰਮੀ ਦੇ ਵਿੱਚ ਰਸੋਈ 'ਚ ਕੰਮ ਕਰਨਾ ਵੀ ਔਖਾ ਹੋ ਜਾਂਦਾ ਆ।
ਟਾਈਮ ਸਵੇਰ ਦੇ 9 ਕੁ ਵੱਜੇ ਆ। 9 ਵਜੇ ਆਪਾਂ ਲੱਗੇ ਨੇ ਪਰੌਂਠੇ ਬਣਾਉਣ। ਪਰੌਂਠੇ ਤਾਜ਼ੇ ਤਾਜ਼ੇ ਲਹਿੰਦੇ ਲਹਿੰਦੇ ਖਾ ਲੈਣਗੇ। ਤਾਜ਼ੇ ਤਾਜ਼ੇ ਸਵਾਦ ਲੱਗਦੇ ਆ, ਜਿੱਦਾਂ ਲਹਿੰਦੇ ਲਹਿੰਦੇ ਤਵੇ ਤੋਂ ਫਿਰ ਬਹੁਤ ਸਵਾਦ ਲੱਗਦੇ ਆ, ਠੰਡੇ ਨਹੀਂ ਇੰਨੇ ਸਵਾਦ ਲੱਗਦੇ। ਪਰੌਂਠੇ ਖਾ ਲਓ, ਬਣ ਗਏ ਆ। ਪਰੌਂਠੇ ਬਣ ਕੇ ਆਪਣੇ ਤਿਆਰ ਹੋ ਗਏ ਆ, ਲੋਕੀ ਦੇ ਪਰੌਂਠੇ। ਕਈ ਵਾਰ ਨਾ ਇੱਦਾਂ ਹੁੰਦੀ ਹੈ ਵੀ ਬੱਚੇ ਘਰ ਦੇ ਵਿੱਚ ਨਹੀਂ ਖਾਂਦੇ ਹੈਗੇ ਸਬਜ਼ੀ ਲੌਕੀ ਦੀ, ਕੱਦੂ ਵਗੈਰਾ ਇੱਦਾਂ ਹੋ ਗਿਆ, ਨਹੀਂ ਖਾਂਦੇ ਹੈਗੇ। ਨਹੀਂ, ਜਦੋਂ ਆਪਾਂ ਪਰੌਂਠੇ ਬਣਾ ਕੇ ਖਵਾ ਦਈਏ ਤੇ ਬੱਚੇ ਆਪੇ ਖਾਣਗੇ। ਹਰੀਆਂ ਸਬਜ਼ੀਆਂ ਆਪਾਂ ਨੂੰ ਖਾਣੀਆਂ ਚਾਹੀਦੀਆਂ ਕਿਸੇ ਤਰ੍ਹਾਂ, ਜਿੱਦਾਂ ਬੱਚੇ ਖਾਂਦੇ ਉੱਦਾਂ ਹੀ ਉਹਨਾਂ ਨੂੰ ਖਵਾਵੋ।
ਸਾਰੇ ਬੱਚੇ ਇਦਾਂ ਹੀ ਕਰਦੇ ਆ ਵੀ ਅਸੀਂ ਇਹ ਕੱਦੂ ਦੀ ਸਬਜ਼ੀ ਨਹੀਂ ਖਾਣੀ ਵੀ, ਤੇ ਸਾਡੇ ਵੀ ਇਦਾਂ ਹੀ ਕਰਦੇ ਆ, ਪਰ ਫਿਰ ਸਾਡੇ ਬੱਚੇ ਹੈਗੇ ਵੱਡੇ ਤੇ ਫਿਰ ਵੀ ਇਹ ਕਹਿ ਦਿੰਦੇ ਵੀ ਅਸੀਂ ਨਹੀਂ ਇਹ ਸਬਜ਼ੀ ਖਾਣੀ ਹੈਗੀ, ਕੱਦੂ ਦੀ ਸਬਜ਼ੀ ਨਹੀਂ ਅਸੀਂ ਖਾਣੀ ਹੈਗੀ। ਹੁਣ ਘਰ ਦੇ ਕੱਦੂ ਆ ਤੇ ਉਹ ਹੋ ਜਾਂਦੇ ਆ ਵੀ ਤੀਏ ਦਿਨ ਕੱਦੂ ਬਣਾ ਲਓ ਜਾਂ ਕਿੱਦਾਂ ਆ। ਇਹ ਫਿਰ ਕਹਿ ਦਿੰਦੇ ਅਸੀਂ ਨਹੀਂ ਖਾਣੀ ਹੈਗੀ, ਤੇ ਅਸੀਂ ਕਈ ਵੇਲੇ ਤਾਂ ਪਰੌਂਠਿਆਂ ਦੇ ਵਿੱਚ ਪਾ ਲਈਦੇ ਆ। ਪਰੌਂਠੇ ਬਹੁਤ ਟੇਸਟੀ ਬਣਦੇ ਆ। ਪਰੌਂਠੇ ਬਣ ਕੇ ਆਪਣੇ ਤਿਆਰ ਹੋ ਗਏ। ਆਪਾਂ ਇਹਨੂੰ ਹੁਣ ਆਪਾਂ ਸਰਵ ਕਰਦੇ ਹਾਂ। ਇਹਨੂੰ ਆਪਾਂ ਦਹੀਂ ਦੇ ਨਾਲ ਵਿੱਚ ਮਸਾਲਾ ਪਾ ਕੇ, ਦਹੀਂ ਦੇ ਲੂਣ ਮਿਰਚ ਮਸਾਲਾ ਪਾ ਕੇ, ਕਾਲੀ ਮਿਰਚ ਪਾ ਲਓ ਤੁਸੀਂ, ਨਾਲ ਅੰਬ ਦਾ ਅਚਾਰ, ਪਿਆਜ਼, ਦੇਸੀ ਘੇ ਦੇ ਪਰੌਂਠੇ, ਲੱਸੀ ਦਾ ਗਲਾਸ। ਨਾਲ ਮੱਖਣ। ਜਿੱਦਾਂ ਵੀ ਤੁਸੀਂ ਖਾਣਾ ਚਾਹੋ, ਮੱਖਣ ਦੇ ਨਾਲ ਖਾਣੇ ਮੱਖਣ ਨਾਲ ਖਾਓ, ਦਹੀਂ ਨਾਲ ਖਾਣੇ ਦਹੀਂ ਨਾਲ ਖਾਓ। ਬਹੁਤ ਟੇਸਟੀ ਲੱਗਦੇ ਆ ਪਰੌਂਠੇ। ਪੰਜਾਬੀ ਥਾਲੀ। ਲਓ ਜੀ, ਆਪਣੀ ਥਾਲੀ ਤਿਆਰ ਆ। ਲੱਸੀ, ਦਹੀਂ, ਮੱਖਣ, ਅੰਬ ਦਾ ਅਚਾਰ, ਪਿਆਜ਼, ਦੇਸੀ ਘੇ ਦੇ ਪਰੌਂਠੇ। ਆਪਾਂ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਮਿਲਦੇ ਕਿਸੇ ਹੋਰ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਜੇ